Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਬਿਲਾਵਲ ਮਹੱਲਾ ਚੌਥਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਲਾਵਲ ਦੇ ਅੰਦਰ ਮਹੱਲਾ ਚੌਥਾ, ਚੌਥੇ ਸਰੂਪ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਤੀਸਰੇ ਘਰ ਸੁਰਤਾਲ ਵਿੱਚ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹੋਏ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਅੰਦਰ ਦੀ ਜਾਣਨ ਵਾਲੇ ਪ੍ਰਭ ਪਰਮੇਸ਼ਰ ਦੇ ਭਜਨ ਸਿਮਰਨ ਵਿੱਚ ਉਦਮ ਪੁਰਖਾਰਥ ਯਤਨ ਕਰਨ ਵਾਲੀ ਮਤ ਬੁੱਧੀ ਸ੍ਰੇਸ਼ਟ ਹੈ। ਵਾ ਅੰਤਰਜਾਮੀ ਪ੍ਰਭੂ ਸਾਰਿਆਂ ਨੂੰ ਉਦਮ ਕਰਨ ਵਾਲੀ ਮਤੀ ਦੇਣ ਵਾਲਾ ਹੈ। ਹਾਂ, ਜਿਉਂ ਜਿਵੇਂ ਪ੍ਰੇਰੇ ਪ੍ਰੇਰਦਾ ਹੈ, ਉਵੇਂ ਹੀ ਜੀਵਾਂ ਨੇ ਕਰਤੱਵ ਕਰਨਾ ਹੁੰਦਾ ਹੈ। ਜਿਉ ਨਟੂਆ ਤੰਤ ਵਜਾਏ ਤੰਤੀ, ਤਿਉ ਵਾਜੈ ਜੰਤ ਜਨਾ। ਜਿਵੇਂ ਨਟੂਆ ਹੁੰਦਾ ਨਾਟਕ ਕਰਨ ਵਾਲਾ ਤੰਤੀ ਬੀਣਾ ਆਦਿ ਦੀ ਤੰਤ ਤਾਰ ਨੂੰ ਵਜਾਉਂਦਾ, ਉਵੇਂ ਹੀ ਉਹ ਵੱਜਦਾ ਹੈ। ਇਸੇ ਪ੍ਰਕਾਰ ਨਟ ਦੀ ਨਿਆਈ ਈਸ਼ਰ ਆਪਣੀ ਚੇਤਨ ਸੱਤਾ ਰੂਪੀ ਤਾਰ ਨੂੰ ਜਿਵੇਂ ਕਿਸੇ ਦੇ ਅੰਦਰ ਵਜਾਉਂਦਾ, ਉਵੇਂ ਹੀ ਜਨਾਂ ਕਹੀਏ ਜੀਵ ਰੂਪ ਵਾਜੇ ਵੱਜ ਰਹੇ ਹਨ। ਭਾਵ ਉੱਤਮ, ਮੱਧਮ, ਕਨਿਸ਼ਟ ਆਦਿ ਸੁਭਾਵਾਂ ਵਾਰ ਕਰਕੇ ਕਿਰਿਆ ਕਰਦੇ ਆ। ਜਪ ਮਨ RAM ਨਾਮ ਰਸਨਾ। ਹੇ ਮੇਰੇ ਮਨਾ, ਵਾ ਜੋ ਮਨ ਸ਼੍ਰੋਮਣੀ ਪਰਮੇਸ਼ਰ ਹੈ, ਉਸ ਦੇ RAM ਨੂੰ ਰਸਨਾ ਜੀਭਾ ਦੁਆਰਾ ਜਪਣਾ ਉਚਾਰਨਾ ਕਰ। ਮਸਤਕ ਲਿਖਤ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਬਸਨਾ ਰਹਾਉ। ਜਿਸ ਦੇ ਮੱਥੇ ਉੱਪਰ ਪੂਰਬਲੇ ਸ੍ਰੇਸ਼ਟ ਕਰਮਾਂ ਦੀ ਲਿਖਤ ਦੁਆਰਾ ਗੁਰੂ ਪ੍ਰਾਪਤੀ ਦੇ ਲੇਖ ਲਿਖੇ ਹਨ, ਉਸਨੇ ਗੁਰੂ ਨੂੰ ਪਾਉਣਾ ਕੀਤਾ ਹੈ। ਉਸ ਦੇ ਹਿਰਦੈ ਕਹੀਏ ਮਨ ਵਿੱਚ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦਾ ਨਾਮ ਵਸਦਾ ਹੈ ਰਹਾਉ। ਬਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰ ਰਹੇ ਆ। ਮਾਇਆ ਗ੍ਰਸਤ ਭ੍ਰਮਤ ਹੈ ਪ੍ਰਾਨੀ, ਰਖ ਲੇਵੋ ਜਨ ਆਪਣਾ।
ਮਾਇਆ ਦੇ ਮੋਹ ਵਿੱਚ ਗ੍ਰਸਤ ਕਹੀਏ ਫਸਿਆ ਹੋਇਆ ਪ੍ਰਾਣੀ ਜੀਵ ਵਿਹਾਰਾਂ ਜੂਨਾਂ ਵਿੱਚ ਭਰਮਦਾ ਹੀ ਰਹਿੰਦਾ ਹੈ। ਹੇ ਮਹਾਰਾਜ, ਮੈਨੂੰ ਆਪ ਦਾ ਜਨ ਦਾਸ ਬਣਾ ਕੇ ਇਸ ਮਾਇਆ ਦੇ ਮੋਹ ਤੋਂ ਰੱਖ ਲੈਣਾ ਕਰੋ, ਬਚਾ ਲਵੋ। ਜਿਉ ਪ੍ਰਹਿਲਾਦ ਹਰਨਾਖਸ ਗ੍ਰਸਿਓ, ਹਰ ਰਾਖਿਓ ਹਰ ਸਰਨਾ। ਹਾਂ, ਪਾਤਸ਼ਾਹ ਕਹਿੰਦੇ ਜਿਵੇਂ ਪ੍ਰਹਿਲਾਦ ਭਗਤ ਨੂੰ ਉਸਦੇ ਪਿਤਾ ਹਰਨਾਕਸ਼ ਨੇ ਮਾਰਨ ਲਈ ਗਰਸਿਓ ਫੜਿਆ ਸੀ, ਹੇ ਹਰ ਹਰੀ, ਤੂੰ ਆਪਣੀ ਸਰਨਾ ਓਟ ਵਿੱਚ ਪਿਆ ਹੋਇਆ ਦੇਖ ਕੇ ਨਰਸਿੰਘ ਰੂਪ ਧਾਰ ਕੇ ਉਸ ਦੀ ਰੱਖਿਆ ਕੀਤੀ ਹੈ। ਕਵਨ ਕਵਨ ਕੀ ਗਤ ਮਿਤ ਕਹੀਐ, ਹਰ ਕੀਏ ਪਤਿਤ ਪਵੰਨਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਫਰਮਾ ਰਹੇ ਆ ਕਿ ਕਿਸ ਕਿਸ ਦੀ ਗਤ ਮੁਕਤ ਹੋਣ ਦੀ ਮਰਿਆਦਾ ਕਹਿਣਾ ਕਰੀਏ, ਆਖਣਾ ਕਰੀਏ। ਹੇ ਹਰੀ, ਤੂੰ ਤਾਂ ਪਤਿਤ ਪਾਪੀ ਵੀ ਪਵੰਨਾ ਪਵਿੱਤਰ ਕਰ ਦਿੱਤੇ ਆ। ਉਹ ਢੋਵੈ ਢੋਰ ਹਾਥ ਚਮ ਚਮਰੇ, ਹਰ ਉਧਰਿਓ ਪਰਿਓ ਸਰਨਾ। ਉਹ ਤੇਰਾ ਭਗਤ ਰਵਿਦਾਸ ਢੋਰ ਮੋਏ ਹੋਏ ਪਸ਼ੂ, ਮਰੇ ਹੋਏ ਪਸ਼ੂ ਢੋਂਦਾ ਸੀ ਅਤੇ ਲੋਕਾਂ ਵਿੱਚ ਕਹੀ ਜਾਣ ਵਾਲੀ ਨੀਵੀਂ ਜਾਤੀ ਦੇ ਚਮਿਆਰ ਦੇ ਹੱਥ ਵਿੱਚ ਸਦਾ ਚਮੜਾ ਫੜਿਆ ਹੁੰਦਾ ਸੀ ਵਾ ਚੰਮ ਦੇ ਚਮਰੇ ਚਮੜੇ ਦੇ ਟੁਕੜੇ ਹੱਥ ਵਿੱਚ ਫੜੇ ਹੁੰਦੇ ਸੀ। ਪਰ ਹੇ ਹਰ ਹਰੀ, ਉਹ ਵੀ ਤੇਰੀ ਓਟ ਵਿੱਚ ਸਰੇ ਪਰਿਓ ਸਰਨਾ ਪੈ ਕਰਕੇ ਸੰਸਾਰ ਸਮੁੰਦਰ ਤੋਂ ਤਰ ਗਿਆ ਹੈ। ਇਉਂ ਆਪਾਂ ਵੀ ਬੇਨਤੀ ਕਰੀਏ। ਪ੍ਰਭ ਦੀਨ ਦਿਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹੇ ਭਗਤ, ਸੇਵਕਾਂ ਨੂੰ ਭਵ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲੇ, ਦੀਨਾ ਬੰਧੂ ਗਰੀਬਾਂ ਉੱਪਰ ਦਿਆਲਤਾ ਕਰਨ ਵਾਲੇ ਪਰਮੇਸ਼ਰ, ਅਸੀਂ ਪਾਪੀ ਪਾਪ ਕਰਨ ਵਾਲੇ ਤੇਰੀ ਪਪਨਾ ਸ਼ਰਨਾਗਤ ਵਿੱਚ ਆਏ ਹਾਂ ਵਾ ਪਾਪੀ ਪਪਨਾ ਪਾਪੀਆਂ ਦੇ ਵੀ ਪਾਪੀ ਹਾਂ। ਤੁਸੀਂ ਸਾਨੂੰ ਰੱਖ ਲੈਣਾ ਕਰੋ ਵਾ ਸਾਨੂੰ ਪਾਪੀਆਂ ਨੂੰ ਪਪਨਾ ਪਾਪ ਕਰਨ ਵੱਲੋਂ ਬਚਾ ਲਓ। ਹਰ ਦਾਸਨ ਦਾਸ ਦਾਸ ਹਮ ਕਰੀਅਹੁ, ਜਨ ਨਾਨਕ ਦਾਸ ਦਸੰਨਾ। ਹੇ ਹਰੀ, ਆਪ ਦੇ ਸੇਵਕਾਂ ਦੇ ਦਾਸ, ਸੇਵਕਾਂ ਦਾ ਦਾਸ, ਸੇਵਕ ਹਮ ਸਾਨੂੰ ਕਰਨਾ ਕਰ। ਵਾ ਜੋ ਮਨ ਬਾਣੀ ਸਰੀਰ ਕਰਕੇ ਤੇਰੇ ਸੇਵਕਾਂ ਦੇ ਸੇਵਕ ਆ, ਸਾਨੂੰ ਉਹਨਾਂ ਦਾ ਸੇਵਕ ਬਣਾਉਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਮੈਂ ਜਨ ਦਾਸ ਤੇਰੇ ਸੇਵਕਾਂ ਦਾ ਵੀ ਦਾਸੰਨਾ ਸੇਵਕ ਹਾਂ ਵਾ ਉਹ ਦਾਸ ਤੇਰੇ ਸਰੂਪ ਦੀ ਦਾਸੰਨਾ ਦੱਸ ਪਾਉਣ ਵਾਲੇ ਆ। ਬਿਲਾਵਲ ਮਹੱਲਾ ਚੌਥਾ। ਹਮ ਮੂਰਖ ਮੁਗਧ ਅਗਿਆਨ ਮਤੀ, ਸਰਣਾਗਤ ਪੁਰਖ ਅਜਨਮਾ।
ਹੇ ਅਜਨਮਾ ਜਨਮ ਤੋਂ ਰਹਿਤ ਪੁਰਖ ਪੂਰਨ ਪਰਮੇਸ਼ਰ, ਅਸੀਂ ਵਿਹਾਰਾ ਵੱਲੋਂ ਮੂਰਖ, ਸ਼ਾਸਤਰ ਗਿਆਨ ਵੱਲੋਂ ਮੁਗਧ, ਬੇਸਮਝ ਅਤੇ ਗਿਆਨ ਤੋਂ ਹੀਣੀ ਮਤ ਬੁੱਧੀ ਵਾਲੇ ਹਾਂ, ਪਰੰਤੂ ਤੇਰੀ ਸਰਣਾਗਤ ਸ਼ਰਨ ਵਿੱਚ ਆ ਕੇ ਪ੍ਰਾਪਤ ਹੋਏ ਹਾਂ। ਕਰ ਕਿਰਪਾ ਰਖ ਲੇਵੋ ਮੇਰੇ ਠਾਕੁਰ, ਹਮ ਪਾਥਰ ਹੀਨ ਅਕਰਮਾ। ਹੇ ਮੇਰੇ ਸਾਡੇ ਠਾਕੁਰ ਪਰਮੇਸ਼ਰ, ਤੂੰ ਕਿਰਪਾ ਮਿਹਰ ਕਰਕੇ ਸਾਡੀ ਲੱਜਾ ਰੱਖ ਲੈਣਾ ਕਰ। ਅਸੀਂ ਪਾਥਰ ਪੱਥਰ ਦੀ ਨਿਆਈਂ ਜੜ੍ਹ ਤੇ ਸੰਸਾਰ ਸਮੁੰਦਰ ਵਿੱਚ ਡੁੱਬਣ ਵਾਲੇ ਹਾਂ। ਸ਼ੁਭ ਗੁਣਾਂ ਤੋਂ ਹੀਨ, ਖਾਲੀ ਅਤੇ ਅਕਰਮਾ, ਨਿਸ਼ਕਾਮ ਕਰਮਾਂ ਤੋਂ ਵੀ ਰਹਿਤ ਹਾਂ। ਮੇਰੇ ਮਨ ਭਜ ਰਾਮ ਨਾਮੈ ਰਾਮਾ। ਹੇ ਮੇਰੇ ਮਨਾ, ਰਮੇ ਹੋਏ ਰਾਮਾ ਪਰਮੇਸ਼ਰ ਦਾ ਨਾਮ ਸਿਮਰਨਾ ਕਰ। ਗੁਰਮਤਿ ਹਰ ਰਸ ਪਾਈਐ, ਹੋਰ ਤਿਆਗੋ ਨੇਫਲ ਕਾਮਾ। ਰਹਾਉ। ਗੁਰਾਂ ਦੀ ਸਿੱਖਿਆ ਦੁਆਰਾ ਪਰਮੇਸ਼ਰ ਦੇ ਰਸ ਨੂੰ ਪਾਉਣਾ ਕਰੀਦਾ। ਹੋਰ ਸਾਰੇ ਵਿਅਰਥ ਸਕਾਮ ਕਰਮਾਂ ਰੂਪੀ ਕਾਮਾਂ ਕੰਮਾਂ ਨੂੰ ਵਾ ਕਾਮਾਂ ਕਾਮਨਾਵਾਂ ਨੂੰ ਛੱਡ ਦੇਣਾ ਕਰ। ਰਹਾਉ। ਹਰ ਜਨ ਸੇਵਕ ਸੇ ਹਰ ਤਾਰੇ, ਹਮ ਨਿਰਗੁਣ ਰਾਖ ਉਪਮਾ। ਹੇ ਹਰੀ ਵਾਹਿਗੁਰੂ, ਜੋ ਤੇਰੇ ਸੇਵਕ ਦਾਸ ਜਨ ਹਨ, ਹੇ ਹਰੀ ਉਹ ਤੂੰ ਆਪ ਹੀ ਸੰਸਾਰ ਸਮੁੰਦਰ ਤੋਂ ਤਾਰਨਾ ਕੀਤੇ ਆ। ਵਤ ਹੇ ਹਰੀ, ਜੋ ਤੇਰੇ ਭਗਤਾਂ ਨਾਲ ਮਿਲ ਕੇ ਦਾਸਾ ਭਾਵ ਧਾਰਦੇ, ਉਹਨਾਂ ਦੇ ਅਗਿਆਨ ਆਦਿ ਦੁੱਖਾਂ ਨੂੰ ਨਾਸ਼ ਕਰਕੇ ਤੂੰ ਆਪ ਸੰਸਾਰ ਸਮੁੰਦਰ ਤੋਂ ਤਾਰਨਾ ਕਰਦਾ ਹੈ। ਹਮ ਕਹੀਏ ਸਾਨੂੰ ਗੁਣਹੀਣਾਂ ਨੂੰ ਰੱਖ ਲੈਣਾ ਕਰ, ਇਸ ਵਿੱਚ ਤੇਰੀ ਹੀ ਉਪਮਾ ਵਡਿਆਈ ਹੈ। ਵਾ ਸਾਨੂੰ ਗੁਣਾਂ ਤੋਂ ਹੀਣਿਆਂ ਨੂੰ ਆਪਣੀ ਸ਼ਰਨ ਵਿੱਚ ਰੱਖ ਤਾਂ ਜੋ ਅਸੀਂ ਤੇਰੀ ਉਪਮਾ ਵਡਿਆਈ ਕਰਦੇ ਰਹੀਏ। ਤੁਝ ਬਿਨ ਅਵਰ ਨ ਕੋਈ ਮੇਰੇ ਠਾਕੁਰ, ਹਰ ਜਪੀਐ ਵੱਡੇ ਕਰਮਾ। ਹੇ ਮੇਰੇ ਠਾਕੁਰ ਮਾਲਕ ਪਰਮੇਸ਼ਰ, ਕਿਰਪਾ ਕਰੋ, ਤੇਰੇ ਤੋਂ ਬਗੈਰ ਸਾਡਾ ਹੋਰ ਕੋਈ ਵੀ ਰਾਖਾ ਨਹੀਂ ਹੈ। ਵੱਡੇ ਉੱਚੇ ਭਾਵ ਸ੍ਰੇਸ਼ਟ ਕਰਮਾਂ ਕਰਕੇ ਹੀ ਤੇਰਾ ਨਾਮ ਜਪਣਾ ਕਰੀਦਾ। ਨਾਮਹੀਨ ਤ੍ਰਿਗ ਜੀਵਤੇ ਤਿਨ ਵੱਡ ਦੂਖ ਸਹਮਾ। ਤੇਰੇ ਨਾਮ ਤੋਂ ਹੀਣ ਖਾਲੀ ਪੁਰਖਾਂ ਦੇ ਜਿਉਣੇ ਨੂੰ ਤਾਂ ਧਰਕਾਰ ਹੈ, ਉਹਨਾਂ ਨੂੰ ਜੰਮਣ ਮਰਨ ਦਾ ਵੱਡਾ ਦੁੱਖ ਅਤੇ ਅਗਿਆਨ ਦਾ ਵੱਡਾ ਸਹਾਮਾ ਸਹਿਮ ਕਸ਼ਟ ਚੰਬੜਿਆ ਰਹਿੰਦਾ ਵਾ ਬਹੁਤ ਵੱਡੇ ਦੁੱਖਾਂ ਨੂੰ ਸਹਾਮਾ ਸਹਾਰਦੇ ਆ। ਓਏ ਫਿਰ ਫਿਰ ਜੋਨ ਭਵਾਈਐ, ਮੰਦਭਾਗੀ ਮੂੜ ਅਕਰਮਾ।
ਜੋ ਮੰਦੇ ਭਾਗਾਂ ਵਾਲੇ ਮੂਰਖ ਅਤੇ ਅਕਰਮਾ ਉੱਤਮ ਕਰਮਾਂ ਤੋਂ ਰਹਿਤ ਹੁੰਦੇ ਵਾ ਮੰਦੇ ਕਾਮ ਕ੍ਰੋਧ ਆਦਿ ਵਿਕਾਰਾਂ ਦੇ ਭਾਗੀ ਹਿੱਸੇਦਾਰ ਮੂੜ ਬਿਰਤੀ ਵਾਲੇ ਵਿਸ਼ਈ ਪੁਰਸ਼ ਅਤੇ ਗੁਰਾਂ ਦੀ ਅਕਰਮਾ ਕਿਰਪਾ ਤੋਂ ਰਹਿਤ ਹੁੰਦੇ, ਉਹ ਫਿਰ ਮੁੜ ਮੁੜ ਜੂਨਾਂ ਵਿੱਚ ਭੁਆਏ ਫੇਰੇ ਜਾਂਦੇ। ਹਰ ਜਨ ਨਾਮ ਆਧਾਰ ਹੈ, ਧੁਰ ਪੂਰਬ ਲਿਖੇ ਵੱਡ ਕਰਮਾ। ਹੇ ਹਰ ਹਰੀ, ਤੇਰੇ ਜਨ ਸੇਵਕਾਂ ਨੂੰ ਤੇਰੇ ਨਾਮ ਦਾ ਹੀ ਆਧਾਰ ਆਸਰਾ ਹੈ, ਕਿਉਂਕਿ ਉਹਨਾਂ ਦੇ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਤੂੰ ਆਦਿ ਤੋਂ ਹੀ ਆਪਣੀ ਪ੍ਰਾਪਤੀ ਦੇ ਵੱਡੇ ਸ੍ਰੇਸ਼ਟ ਕਰਮ ਲਿਖ ਦਿੱਤੇ ਹਨ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਜਨ ਨਾਨਕ ਸਫਲ ਜਨਮਾ। ਗੁਰ ਪੂਜਨੀਕ ਚੇਤਨ ਸਰੂਪ ਸਤਿਗੁਰੂ ਸੱਚੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਤੇਰਾ ਨਾਮ ਦ੍ਰਿੜ ਪਰਪੱਕ ਕਰਵਾਇਆ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹਨਾਂ ਜਨ ਦਾਸਾਂ ਦਾ ਮਨੁੱਖਾ ਜਨਮ ਸਫਲ ਪ੍ਰਵਾਨੀਕ ਹੈ। ਬਿਲਾਵਲ ਮਹੱਲਾ ਚੌਥਾ। ਹਮਰਾ ਚਿਤ ਲੁਬਤ ਮੋਹ ਵਿਖਿਆ, ਬਹੁ ਦੁਰਮਤ ਮੈਲ ਪਰਾ। ਹੇ ਪ੍ਰਭੂ, ਹਮਰਾ ਸਾਡਾ ਚਿੱਤ ਮਨ ਮੋਹ ਅਤੇ ਵਿਖਿਆ ਵਿਸ਼ਿਆਂ ਵਾ ਵਿਖਿਆ ਮਾਇਆ ਦੇ ਮੋਹ ਵਿੱਚ ਲੁਭਾਇਮਾਨ ਹੋ ਰਿਹਾ ਅਤੇ ਬਹੁਤ ਸਾਰੀ ਖੋਟੀ ਮਤ ਰੂਪੀ ਮਲੀਨਤਾਈ ਨਾਲ ਭਰਿਆ ਪਿਆ ਵਾ ਖੋਟੀ ਸਿੱਖਿਆ ਤੇ ਪਾਪਾਂ ਦੀ ਮੈਲ ਨਾਲ ਭਰਿਆ ਹੋਇਆ। ਤੁਮਰੀ ਸੇਵਾ ਕਰ ਨ ਸਕਹਿ ਪ੍ਰਭ, ਹਮ ਕਿਉ ਕਰ ਮੁਗਧ ਤਰਾ। ਹੇ ਪ੍ਰਭ ਪਰਮੇਸ਼ਰ, ਅਸੀਂ ਤੇਰੀ ਭਗਤੀ ਰੂਪੀ ਸੇਵਾ ਟਹਿਲ ਨਹੀਂ ਕਰ ਸਕਦੇ, ਫਿਰ ਅਸੀਂ ਪਰਮਾਰਥ ਦੀ ਗਿਆਤ ਵੱਲੋਂ ਬੇਸਮਝ ਕਿਵੇਂ ਕਰਕੇ ਤਰ ਸਕਦੇ ਹਾਂ? ਮੇਰੇ ਮਨ ਜਪ ਨਰ ਹਰ ਨਾਮ ਨਰ ਹਰਾ। ਹੇ ਮੇਰੇ ਮਨਾ, ਨਰਾਂ ਨੂੰ ਚੇਤਨ ਸੱਤਾ ਦੇ ਕੇ ਹਰਾ ਭਰਾ ਕਰਨ ਵਾਲੇ, ਨਰ ਹਰਾ ਨਰਸਿੰਘ ਆਦਿ ਰੂਪ ਧਾਰਨ ਵਾਲੇ ਪਰਮੇਸ਼ਰ ਦਾ ਨਾਮ ਜਪਣਾ ਕਰ। ਜਨ ਊਪਰ ਕਿਰਪਾ ਪ੍ਰਭ ਧਾਰੀ, ਮਿਲ ਸਤਿਗੁਰ ਪਾਰ ਪਰਾ। ਰਹਾਉ। ਹੇ ਪ੍ਰਭ ਪਰਮੇਸ਼ਰ, ਜਿਸ ਪੁਰਸ਼ ਉੱਤੇ ਤੂੰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਦਾ ਹੈ ਜਾਂ ਧਾਰਨਾ ਕੀਤੀ ਹੈ, ਉਹ ਸਤਿਗੁਰੂ ਸਾਹਿਬ ਜੀ ਨੂੰ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਪੈ ਗਿਆ ਹੈ, ਭਾਵ ਮੁਕਤੀ ਰੂਪੀ ਕਿਨਾਰੇ ਤੇ ਪਹੁੰਚ ਗਿਆ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰ ਰਹੇ ਆ। ਹਮਰੇ ਪਿਤਾ ਠਾਕੁਰ ਪ੍ਰਭ ਸੁਆਮੀ, ਹਰ ਦੇਹ ਮਤੀ ਜਸ ਕਰਾ। ਹੇ ਹਮਰੇ ਸਾਡੇ ਪਿਤਾ ਸਰੂਪ ਠਾਕੁਰ ਸੁਆਮੀ ਮਾਲਕ ਪਰਮੇਸ਼ਰ ਹਰੀ, ਮੈਨੂੰ ਸ਼ੁਭ ਮਤ ਸਿੱਖਿਆ ਦੇਣਾ ਕਰ, ਜਿਸ ਨਾਲ ਮੈਂ ਤੇਰਾ ਜਸ ਕੀਰਤਨ ਕਰਾਂ। ਤੁਮਰੈ ਸੰਗ ਲੱਗੇ ਸੇ ਉਧਰੇ, ਜਿਉ ਸੰਗ ਕਾਸਟ ਲੋਹ ਤਰਾ।
ਹੇ ਪਰਮੇਸ਼ਰ, ਜੋ ਤੇਰੇ ਸੰਗ ਨਾਲ ਜੁੜੇ, ਭਾਵ ਤੇਰਾ ਸਿਮਰਨ ਕੀਤਾ ਜਿਨ੍ਹਾਂ ਨੇ, ਉਹ ਸੰਸਾਰ ਸਮੁੰਦਰ ਤੋਂ ਉਧਰੇ ਤਰ ਗਏ, ਬਚ ਗਏ। ਜਿਵੇਂ ਕਾਸ਼ਟ ਲੱਕੜ ਦੇ ਨਾਲ ਲੱਗ ਕੇ ਲੋਹਾ ਵੀ ਸਮੁੰਦਰ ਤੋਂ ਤਰ ਜਾਂਦਾ, ਪਾਰ ਹੋ ਜਾਂਦਾ, ਇਉਂ ਲੋਹੇ ਦੀ ਨਿਆਈ ਕਠੋਰ ਚਿੱਤ ਵਾਲੇ ਲੱਕੜ ਦੀ ਨਿਆਈ ਸੰਤਾਂ ਮਹਾਤਮਾ ਦੀ ਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਆ। ਸਾਕਤ ਨਰ ਹੋਛੀ ਮਤ ਮੱਧਮ, ਜਿਨ ਹਰ ਹਰ ਸੇਵ ਨ ਕਰਾ। ਉਹਨਾਂ ਸਾਕਤ ਕਠੋਰ ਚਿੱਤ ਵਾਲੇ ਨਰ ਪੁਰਸ਼ਾਂ ਦੀ ਮਤ ਬੁੱਧੀ ਹੋਸ਼ੀ ਤੁਛ ਅਤੇ ਮੱਧਮ ਨੀਚ ਸਕਾਮ ਕਰਮਾਂ ਵਾਲੀ ਹੈ, ਜਿਨ੍ਹਾਂ ਨੇ ਹੇ ਹਰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਤੇਰੀ ਭਗਤੀ ਰੂਪ ਸੇਵਾ ਟਹਿਲ ਨੂੰ ਨਹੀਂ ਕੀਤਾ। ਤੇ ਨਰ ਭਾਗਹੀਨ ਦੋਹਚਾਰੀ, ਓਏ ਜਨਮ ਮੋਏ ਫਿਰ ਮਰਾ। ਪਾਤਸ਼ਾਹ ਫਰਮਾਉਂਦੇ, ਉਹ ਨਰ ਪੁਰਸ਼ ਭਾਗਹੀਣ ਹਨ, ਭਾਗਾਂ ਤੋਂ ਹੀਣੇ ਖਾਲੀ ਆ। ਦੋਹਚਾਰੀ ਵੀ ਨਾਲ ਕਹਿੰਦੇ ਖੋਟੇ ਆਚਰਣ ਵਾਲੇ ਵੀ ਆ। ਓਏ ਉਹ ਜਨਮ ਜੰਮਦੇ ਮੋਏ ਮਰਦੇ ਹੋਏ ਮੁੜ ਮੁੜ ਮਰਾ ਮਰਦੇ ਰਹਿੰਦੇ, ਭਾਵ ਹਲਟ ਦੀਆਂ ਟਿੰਡਾਂ ਵਾਂਗੂ ਚੱਕਰ ਕੱਟਦੇ ਹੋਏ ਆਵਾ ਗਮਨ ਵਿੱਚ ਪਏ ਰਹਿੰਦੇ ਆ। ਜਿਨ ਕੋ ਤੁਮ ਹਰ ਮੇਲੋ ਸੁਆਮੀ, ਤੇ ਨਹਾਏ ਸੰਤੋਖ ਗੁਰ ਸਰਾ। ਇੱਥੇ ਨਹਾਏ ਭਾਰਾ ਸ਼ਬਦ ਬੋਲਣਾ ਨੰਨੇ ਦੇ ਪੈਰ 'ਚ ਹਲੰਤ ਹੈ, ਨਹਾਉਣ ਦਾ ਇਸ਼ਨਾਨ ਦਾ ਵਾਚਕ ਹੈ। ਹੇ ਸੁਆਮੀ ਮਾਲਕ ਪ੍ਰਭੂ, ਜਿਨ੍ਹਾਂ ਨੂੰ ਤੁਸੀਂ ਗੁਰਾਂ ਨਾਲ ਮੇਲਣਾ ਕਰਦੇ ਹੋ, ਉਹ ਹੀ ਸੰਤੋਖ ਆਦਿ ਗੁਣਾਂ ਦੇ ਸਰਾਂ ਦਾ ਸਰੋਵਰ ਗੁਰੂ ਸਾਹਿਬ ਜੀ ਵਿੱਚ ਸਰਵਣ ਮੰਨਣ ਨਿਧਿਆਸਨ ਰੂਪ ਨਹਾਏ ਇਸ਼ਨਾਨ ਕਰਦੇ ਆ। ਦੁਰਮਤ ਮੈਲ ਗਈ ਹਰ ਭਜਿਆ, ਜਨ ਨਾਨਕ ਪਾਰ ਪਰਾ। ਹੇ ਹਰ ਹਰੀ, ਜਿਨ੍ਹਾਂ ਨੇ ਤੈਨੂੰ ਭਜਿਆ ਸੇਵਨਾ ਕੀਤਾ ਹੈ, ਉਹਨਾਂ ਦੀ ਦੁਰਮਤ ਖੋਟੀ ਮਤ ਰੂਪੀ ਮਲੀਨਤਾਈ ਸਭ ਚਲੀ ਗਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹ ਜਨ ਦਾ ਸੰਸਾਰ ਸਮੁੰਦਰ ਤੋਂ ਪਾਰ ਪਰਾ ਪਾਰ ਪੈ ਗਏ, ਭਾਵ ਪਾਰਲੇ ਮੁਕਤ ਰੂਪੀ ਕਿਨਾਰੇ ਉੱਪਰ ਪਹੁੰਚ ਗਏ ਹਨ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।